ਇੱਕ ਕਹਿੰਦਾ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਤੇਰੇ ਕੋਲੋਂ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਚੂਹੇ ਅੰਦਰ ਚੱਲੇ ਉਹ ਜੇਲ੍ਹ ਚ ਨਹੀਂ ਚੂਹੇ ਬੰਦ ਹੋਣੇ ਸਮਝ ਗਏ ਨਾ ਤੁਸੀਂ ਕੱਲਾ ਕਰਦਾ ਉਹ ਪੰਜਾਬ ਵੇਖ ਪੰਜਾਬ ਦੀ ਬਰਬਾਦੀ ਵੇਖ ਪੰਜਾਬ ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ ਉਹਨਾਂ ਦੀ ਅਯਾਸ਼ੀ ਵੱਲ ਧਿਆਨ ਹੈ ਪ੍ਰਧਾਨ ਜੀ ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ ਕੱਲ ਤੁਸੀਂ ਕਹਿੰਦਾ ਬਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ ਇਹਦੇ ਅਗੇਂਸਟ ਖੜੇ ਹੋ ਜੋ ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਹਨਾਂ ਦੇ ਕਹਿਣ ਤੇ ਗੰਡਾ ਦੇ ਰਹੇ ਹੋ ਕੋੜੋਂ ਮੂੰਹ ਨਾਲ ਨਹੀਂ ਖੁੱਲਣੀਆਂ। ਸਵਾਰੀ ਬੈਠੀ ਸਾਰੀ ਲੀਡਰਸ਼ਿਪ ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਅਫੀਸਰ ਕਿਸੇ ਦੇ ਕਹਿਣ ਤੇ ਗਲਤ ਕੰਮ ਕਰਦਾ ਉਹਦੇ ਤੇ ਸਭ ਤੋਂ ਪਹਿਲਾਂ ਪਰਚਾ ਹੋ ਕੇ ਜੇਲ੍ਹ ਚ ਉਹ ਦੇਣਾ ਚਾਹੀਦਾ। ਆਂਡ ਲੈਂਡ ਪੁਬਲਿਕ ਪਾਲਿਸੀ ਇਹ ਕਿੰਨੇ ਕੀਤੀ ਆ? ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ ਓਏ ਪਲੀਜ਼ ਅਫਸਰਾਂ ਦੇ ਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ ਇਹ ਚੀਫ ਸੈਕਟਰੀ ਜਦੋਂ ਤੇਜੋ ਸਰਕਾਰ ਆਈ ਸਭ ਤੋਂ ਪਹਿਲਾ ਜੋ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪੰਜਾਬ ਨੂੰ ਲੁੱਟਣ ਲੱਗਾ ਸੀ ਉਜਾੜਨ ਲੱਗਾ ਸੀ ਆ ਡਾਕਟਰ ਸਾਹਿਬ ਹੁਣੇ ਗੱਲ ਇਹਨਾਂ ਨੇ ਮੈਂ ਐਲੋਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਅਸੈਂਬਲੀ ਚ ਬੋਲਿਆ ਨਾ ਟੈਂਡਰ ਹੀ ਨਹੀਂ ਲਾਏ ਤੇ ਦਿੱਲੀ ਵਾਲਿਆਂ ਨੂੰ 80 ਕਰੋੜ ਪੀਆ ਵਾਪਸ ਲਾਗੇ ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ ਸਾਨੂੰ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜਾਬੀਆਂ ਸੀਗੀਆਂ 122 ਕੇ 23 ਫਾਂਸੀਆਂ ਲੱਗੀਆਂ ਉਹਦੇ ਚ 90 ਪੰਜਾਬੀ ਸੀਗੇ ਕੌਣ ਬੋਲ ਸਕਦਾ ਆ ਮੈਨੂੰ ਹੁਣੇ ਤੁਹਾਡੇ ਮਿਲ ਬੈਡ ਵਾਲੇ ਵੀਚ ਦੇ ਡਾਇਰੈਕਟਰ ਵੇਖਣ ਗਏ ਸੀ ਉਹ ਜੇਲ੍ਹ ਦੇ ਸੀ ਉਹ ਤਸੀਹਾ ਕਰ ਸੀ ਥਾਣੇ ਤਸੀਹਾ ਕਰ ਆਮ ਆਪੀ ਪਾਰਟੀ ਨੇ ਬਣਾਏ ਨੇ ਝੂਠੇ ਪਰਚਿਆਂ ਦੇ ਨਾਲ ਇਹ ਪੁਲਿਸ ਵਾਲੇ ਇਹ ਨੋਟ ਕਰ ਲੋ ਇਹ ਮਤ ਖਿਆਲ ਕਰੋ ਕਿ ਤੁਸੀਂ ਮੀਟਿੰਗ ਚ ਕਿਹਾ ਸੀ ਕਮਿਸ਼ਨ ਪਠਾਵਾਂਗੇ ਕਮਿਸ਼ਨ ਨਹੀਂ ਬੈਠੇਗਾ ਜਿਹੜਾ ਪਰਚਾ ਗਲਤ ਹੋਇਆ ਕਰ ਕੀਤੀ ਜਾਏਗੀ ਬਿਆਸੀ ਬਣਾ ਕੇ ਯਾਰ ਜਿੰਨੂੰ ਮਰਜੀ ਕੰਡਾ ਰਾਜ ਆ ਇਹ ਲੋਕ ਰਾਜ ਆ ਇਹ ਪੁਲਿਸ ਨੂੰ ਸਾਡੇ ਕੋਲ ਟੈਕਸ ਲੱਗ ਕੇ ਇਹਨਾਂ ਕੀ ਇਹ ਪੱਗਾ ਨਾ ਲਾਓ ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਜਾਣ ਕਰੋ ਕਿੰਡਸਟਰੀ ਕਿਉਂ ਨਹੀਂ ਪੰਜਾਬ ਚ ਆ ਰਹੀ ਤੇ ਕਿਹਾ ਕਿ ਮੁੱਖ ਮੰਤਰੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ ਤੇ ਉਹ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸ਼ਣੇ ਉਹ ਛੱਡ ਇਹ ਕਹਿਣਾ ਚਾਹੁੰਨਾ ਅੱਜ ਜਿਸ ਸ਼ਹੀਦੀ ਧਰਤੀ ਦੇ ਖੜੇ ਹੋਏ ਆਂ ਇਥੋਂ ਪ੍ਰਣ ਕਰੀਏ ਖੁਰਾਕ ਖੋਜ ਮਟਾ ਦੇਣਾ ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਦੀ ਤੂੰ ਬੁਰਕਿਰੇਲ ਸੌਣ ਦੀ ਗੱਲ ਕਰਦਾ ਛੱਡ ਪਰ ਇਹੋ ਜਿਹੇ ਨਾਂ ਹੀ ਨਹੀਂ ਲਈਦੇ ਇਹਦੇ ਪਤਾ ਨਹੀਂ ਬਰਸਾਫੇ ਵੜ ਜਾਣੇ ਨੇ ਇਹ ਲੱਭਣੇ ਹੀ ਨਹੀਂ ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ ਬਾਜਵਾ ਸਾਹਿਬ ਤੁਸੀਂ 33 ਕੀਹਦੇ ਹੋ ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ ਇਹਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ ਕਿਹਾ ਤੁਹਾਡਾ ਸਵਾਗਤ ਕਰੀਏ ਖਲੋਣਾ ਕਿ ਨਹੀਂ ਖਲੋਣਾ ਇਹ ਇਹ ਹੁਣ ਜਿਹੜਾ ਗੱਲਾਂ ਕਰਦਾ ਇਹਨੂੰ ਕਿਹੜਾ ਚੋਣਾ ਕਿ ਐਤ ਕੀ ਜਦੋਂ ਇਲੈਕਸ਼ਨ ਆਏਗੀ ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ ਤਗੜੇ ਉਹ कांग्रेस का वर्कर हमेशा तगड़ा होंगे कांग्रेस के वर्कर च कभी कमी नहीं हो पिठ दिती है तो असी दिती होती दलवी साहब आपका बहुत बड़ा रोल है जो हाई कमांड है ना वही लाइन पर लाती है जो बिगड़े हुए लीडर होते हैं ਉਹੀ ਕਹਿੰਦਾ ਮੀਦੂ ਨਹੀਂ ਬੁਲਾਇਆ ਜਦ ਸ਼ਹੀਦਾਂ ਨੂੰ ਤੇ ਹਰ ਬੰਦੇ ਨੂੰ ਆ ਕੇ ਨਤਮਸਤਕ ਹੋਣਾ ਪਏਗਾ ਕੌਣ ਪੁੱਲ ਸਕਦਾ ਜੱਲਿਆਂਵਾਲੇ ਬਾਗ ਨੂੰ ਕੌਣ ਪੁੱਲ ਸਕਦਾ ਮੈਂ ਕਿਹਣਾ ਚੋਣਾ ਅਕਾਲੀ ਦਲ ਨੂੰ ਮੇਰੇ ਪਿੰਡ ਤੋਂ ਤਰੋਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲਖਮਣ ਸਿੰਘ ਦੀ ਰਹਿਨ ਮਾਈਚ 125 ਬੰਦੇ ਉੱਥੇ ਨਰੈਣੂ ਮਹੰਤ ਨੇ ਸ਼ਹੀਦ ਕਰ ਦਿੱਤੇ 26 ਟੋਕਰੇ ਉਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲਖਮਣ ਸਿੰਘ ਨੂੰ ਜਿੰਦਾ ਝੰਡਾ ਬਣ ਕੇ ਸਾੜਿਆ ਸੀ ਪੁੱਠਾ ਕਰਕੇ ਸਾੜਿਆ ਸੀ ਇਹਨੂੰ ਮੈਂ ਕਹਿਣਾ ਚਾਹੁੰਦਾ ਸੁਖਵੀਰ ਬਾਦਲ ਨੂੰ ਤੇਰੇ ਕਰਕੇ ਨਹੀਂ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਖਰ ਕੌਮ ਦਾ ਖਤਾਬ ਤੇ ਧਰੋ ਵਾਲੇ ਚ ਅੱਜ ਤੱਕ ਸਰਦਾਰ ਲਖਮਣ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ 5 ਸਾਲ ਰਿਹਾ ਫਖਰੇ ਕੌਮ ਦੀ ਮੈਂ ਗੱਲ ਕਰਦਾ ਉਹਦੇ ਕੋਲ ਤੇ ਵਾਪਸ ਲੈ ਲਿਆ ਮੈਂ ਵਿੱਚ ਜਦੋਂ ਬਾਦਲ ਮੁੱਖ ਮੰਤਰੀ ਸੀ 2012 ਚ ਉਹਦੇ ਬਾਅਦ ਮੋਟੋ ਲਈ ਗਈ ਅਕਾਲੀ ਦਲ ਤੇ ਹੋ ਗਿਆ ਜੇ ਖਤਮ ਹੁਣ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ ਪੰਜਾਬ ਚੋਂ ਇਹ ਗੈਂਗਸਟਰ ਅਤਵਾਦੀਆਂ ਨੂੰ ਹੀ ਮਾਰੇ ਨੇ ਤੇ ਕੇਂਦਰ ਸਰਕਾਰ ਇਹਨਾਂ ਦੇ ਨਾਲ ਰਲਈ ਆ ਇਹਨਾਂ ਦੇ ਦੋਵੇਂ ਸਭ ਤੋਂ ਵੱਡੇ ਪੰਜਾਬ ਦੇ ਗੈਂਗਸਟਰ ਜਿਹੜੇ ਨੇ ਆਪਣੀਆਂ ਜਿਹੜੀਆਂ ਭਾਜਪਾ ਦੀ ਗਵਰਨਮੈਂਟਾਂ ਨੇ ਉਹਨਾਂ ਦੇ ਉੱਥੇ ਰੱਖੇ ਨੇ ਆਓ ਅੱਜ ਦੇ ਜਿਹੜੇ ਇੱਕ ਪ੍ਰਣ ਕਰੀਏ ਕਿ ਇਸ ਪੰਜਾਬ ਨੂੰ ਪਹਿਲਾਂ ਵੀ ਜੇ ਕਿਸੇ ਨੇ ਸੋ ਸੇ ਵਰਕਰ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਬਚਾਇਆ ਹੁਣ ਵੀ ਅਸੀਂ ਉਸੇ ਤਰ੍ਹਾਂ ਇਸ ਪੰਜਾਬ ਨੂੰ ਬਚਾਉਣ ਲਈ ਅੱਜ ਤੋਂ